ਜੀ ਅੱਜ ਦੀਂਦਾ ਨੀ ਖੜਾਮਾ ਵਾਲਾ ਪਿਆਰਾ, ਅੱਖੀਆਂ ਨਿਹਾਲ ਕਰਦਾ ਸੀ। ਅੱਜ ਦੀਂਦਾ ਨੀ ਖੜਾਮਾ ਵਾਲਾ ਪਿਆਰਾ, ਜੀਵਨ ਨਿਹਾਲ ਕਰਦਾ ਸੀ। ਤੇਰਾ ਮੁਖ ਸੁਹਾਵਾ ਜੀਉ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੈ ਸਾਰਗ ਪਾਣੀ। ਧੰਨ ਸੁ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮਰਾਰੇ ਜੀਓ। ਜਿਹੜੇ ਸਾਧੂ ਹੁੰਦੇ ਨੇ, ਰੱਬ ਦੇ ਪਿਆਰੇ ਹੁੰਦੇ ਨੇ, ਇੱਕ ਮਾਤਾ ਤੇ ਪਿਤਾ ਦੀ ਨਿਆਈ ਹੁੰਦੇ ਨੇ। ਜਿਵੇਂ ਮਾਤਾ ਤੇ ਪਿਤਾ ਆਪਣੇ ਪੁੱਤ ਧੀ ਨੂੰ ਪਿਆਰ ਦਿੰਦੇ ਆ ਨਾ, ਸਤਿਕਾਰ ਦਿੰਦੇ ਆ, ਲਾਡ ਲਡਾਉਂਦੇ ਆ, ਇਸ ਤਰ੍ਹਾਂ ਜਿਹੜਾ ਸਾਧੂਆਂ ਦਾ ਬਣ ਜਾਵੇ ਨਾ, ਸਾਧੂਆਂ ਦਾ, ਸਾਧੂਆਂ ਦੇ ਨੇੜੇ ਹੋ ਜਾਵੇ, ਤੇ ਸਾਧ ਸਾਧੂ ਨੇ ਜਿਹੜੇ ਉਹ ਮਾਂ ਬਾਪ ਵਾਂਗੂ ਲਾਡ ਲਡਾਉਂਦੇ ਨੇ, ਪਿਆਰ ਦਿੰਦੇ ਨੇ। ਤੇ ਸਾਧ ਸੰਗਤ ਜਦੋਂ ਇਹੋ ਜਿਹੇ ਸਾਧੂ ਪਿਆਰ ਦੇਣ ਵਾਲੇ ਇਸ ਜੱਗ ਦੇ ਵਿੱਚੋਂ ਚਲੇ ਜਾਂਦੇ ਨੇ ਨਾ, ਫਿਰ ਉਹਨਾਂ ਦਾ ਹਾਲ ਜਿਹੜੇ ਬੱਚੇ ਹੁੰਦੇ ਨੇ ਨਾ ਉਹਨਾਂ ਦੇ ਸਾਧੂਆਂ ਦੇ ਜਿਹੜੇ ਸੇਵਕ ਹੁੰਦੇ ਨੇ, ਤੇ ਸਾਧ ਸੰਗਤ ਉਹ ਬਰਾਗ ਦੇ ਵਿੱਚ ਹਰ ਪਾਸੋਂ ਲੱਭਦੇ ਫਿਰਦੇ ਆ ਵੀ ਕਿਤੋਂ ਤਾਂ ਉਸ ਸਾਧੂ ਦਾ ਦੀਦਾਰ ਹੋ ਜਾਵੇ। ਜੀ ਕਿੱਥੇ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਟੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ। ਮਹਾਂਪੁਰਖਾਂ ਦਾ ਬਚਨ ਸੁਣਿਆ ਜਦੋਂ Sant ਬਾਬਾ ਸ੍ਰੀ ਮਾਨ ਜੀ ਮਾਂ ਮਹਾਰਾਜ ਲੰਗਰਾਂ ਵਾਲੇ ਬਾਬਾ ਬਲਵੰਤ ਸਿੰਘ ਜੀ ਸੰਸਾਰ ਤੋਂ ਗਏ, ਤੇ ਉਹਨਾਂ ਦੇ ਜਾਣ ਤੋਂ ਬਾਅਦ ਮਹਾਂਪੁਰਖ ਆਏ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਰਾੜਾ Sahib. ਤੇ ਉਸ ਕੋਠੀ ਦੇ ਵਿੱਚ ਮਹਾਂਪੁਰਖਾਂ ਦਾ ਆਸਣ ਹੋਇਆ ਕਰਦਾ ਜਾਂ ਲੰਗਰ ਦੇ ਵਿੱਚ ਉਹਨਾਂ ਦਾ ਆਸਣ ਹੋਇਆ ਕਰਦਾ ਸੀ। ਸੋ ਸਾਧ ਸੰਗਤ ਮਹਾਂਪੁਰਖਾਂ ਦੀਆਂ ਅੱਖਾਂ ਦੇ ਵਿੱਚ ਅਸੂ ਅਥਰੂ ਸਨ, ਅਥਰੂ ਬਰਾਗ ਦੇ ਵਿੱਚ। ਤੇ ਸਾਧ ਸੰਗਤ ਫਿਰ ਸੇਵਾਦਾਰਾਂ ਨੇ ਪੁੱਛਿਆ ਮਹਾਂਪੁਰਖਾਂ ਨੂੰ, ਮਹਾਂਪੁਰਖ ਇਹ ਕੀ ਕਹਿੰਦੇ, ਇੱਥੇ ਸਾਡਾ ਬਾਪੂ ਬੈਠਾ ਹੁੰਦਾ ਸੀ। ਲੰਗਰ ਵਾਲੇ ਮਹਾਂਪੁਰਖਾਂ ਨੂੰ ਬਾਪੂ ਕਿਹਾ ਕਰਦੇ ਸੀ ਮਹਾਂਪੁਰਖ। ਬਾਬਾ ਸੁਰਜਣ Singh ਜੀ ਬੈਠੇ ਆ, ਪਤਾ ਇਹਨਾਂ ਨੂੰ ਮਸੀਤਾਂ ਜਦੋਂ Guru Sahib ਬਣ ਬਣਨ ਲੱਗਿਆ ਨਾ, ਉੱਥੇ ਨੀਂਹ ਪੱਥਰ ਰੱਖਿਆ। ਛੋਟੇ Sant ਜੀ ਮਹਾਰਾਜ ਜੀਆਂ ਦਾ ਜਨਮ ਦਿਹਾੜਾ ਮਨਾਉਂਦੇ ਆ ਸੰਗਤਾਂ, ਅੱਜ ਵੀ ਮਨਾਇਆ ਜਾਂਦਾ ਹੈ। ਤੇ ਮਹਾਂਪੁਰਖ ਗਏ ਉੱਥੇ, ਤੇ ਸਾਧ ਸੰਗਤ ਤਕਰੀਬਨ ਅੱਠ ਨੌ ਲੱਖ ਰੁਪਈਆ ਮਹਾਂਪੁਰਖਾਂ ਨੇ, ਬਾਬਾ ਮਾਨ ਸਿੰਘ ਜੀਆਂ ਨੇ ਸ੍ਰੀ ਮਾਨ ਜੀ ਮਹਾਰਾਜ ਜੀਆਂ ਦੇ ਚਰਨਾਂ 'ਚ ਰੱਖ ਕੇ ਮੱਥਾ ਟੇਕ ਦਿੱਤਾ। ਲੈ ਕਹਿੰਦੇ ਮਹਾਂਪੁਰਖਾਂ ਨੂੰ ਨਮਸਕਾਰ ਕੀਤੀ, ਫਤਿਹ ਬੁਲਾਈ। ਲੰਗਰ ਵਾਲੇ ਮਹਾਂਪੁਰਖ ਕਹਿਣ ਲੱਗੇ ਕੀ ਕਹਿਣ ਲੱਗੇ, ਬਾਪੂ ਜੀ ਪੁੱਤਰ ਨੇ ਜਿਹੜੇ ਉਹ ਆਪਣੇ ਆਪਣੇ ਬਾਪੂਆਂ ਨੂੰ ਆਮਦਨ ਦਿੰਦੇ ਹੁੰਦੇ ਨੇ, ਸਾਡੀ ਆਮਦਨ ਹੈ, ਇੱਥੇ ਸਾਡੀ ਆਮਦਨ ਲਾ ਲਿਓ। ਇੰਨਾ ਸਤਿਕਾਰ ਦਿਆ ਕਰਦੇ। ਕਹਿੰਦੇ ਮੈਂ ਤਾਂ ਅੱਖਾਂ ਦੇ ਵਿੱਚੋਂ ਬੈਰਾਗ ਆਉਂਦਾ, ਮੈਂ ਆਪਣੇ ਬਾਪੂ ਨੂੰ ਲੱਭ ਰਿਹਾ। ਕਹਿੰਦੇ ਇੱਥੇ ਇੱਥੇ ਬਾਪੂ ਨੂੰ ਲੱਭ ਰਿਹਾ। ਸੋ ਸਾਧ ਸੰਗਤ, ਜਿਹੜਾ ਉਹ ਬੈਰਾਗੀ ਜੀਵਨ ਹੋਇਆ ਕਰਦਾ ਜਾਂ ਉਹ ਵਿਛੋੜੇ ਦਾ ਜਿਹੜਾ ਦੁੱਖ ਹੋਇਆ, ਉਹਨਾਂ ਨੂੰ ਹੀ ਪਤਾ ਹੁੰਦਾ ਜਿਨ੍ਹਾਂ ਨੂੰ ਉਹ ਦੁੱਖ ਲੱਗ ਜਾਂਦਾ। ਕੀ ਪਤਾ ਹੁੰਦਾ ਜੇ ਵਿਛੋੜੇ ਪੈਣੇ, ਗੁਰਾਂ ਤੋਂ ਪਹਿਲਾਂ ਤੁਰ ਜਾਣਾ ਸੀ। ਹੁੰਦਾ ਜੇ ਵਿਛੋੜੇ ਪੈਣੇ, ਗੁਰਾਂ ਤੋਂ ਪਹਿਲਾਂ ਤੁਰ ਜਾਣਾ ਸੀ। ਇਹ ਬੈਰਾਗੀਆਂ ਦੀ ਅਵਸਥਾ ਹੈ। ਜਿਸ ਤਰ੍ਹਾਂ ਬਾਬਾ ਮਨਦੀਪ Singh ਜੀ ਜੋ ਅੰਮ੍ਰਿਤਸਰ Sahib ਤੋਂ ਆਏ ਸਨ, ਜਦੋਂ ਬਾਬਾ ਰਤਨ Singh ਜੀ ਨੇ ਵੱਡੇ ਮਹਾਰਾਜ ਜੀਆਂ ਦੇ, ਛੋਟੇ ਮਹਾਰਾਜ ਜੀਆਂ ਦੇ ਬਚਨ ਸੁਣਾਉਣੇ ਨਾ, ਉਹਨਾਂ ਦੀਆਂ ਅੱਖਾਂ ਭਰ ਆਉਂਦੀਆਂ ਸਨ ਬੈਰਾਗ ਦੇ ਵਿੱਚ। ਤੇ ਸਾਧ ਸੰਗਤ, ਬੈਰਾਗੀ ਪੁਰਸ਼ ਫਿਰ ਉਹਨਾਂ ਨੂੰ ਉਡੀਕਦੇ ਰਹਿੰਦੇ।